ਹਾਂਜੀ ਬਾਈ ਜੀ, ਤੁਹਾਡਾ ਨਾਮ?
ਰਾਜੇਸ਼ ਗੋਇਲ ਨਾਮ ਹੈ ਮੇਰੇ ਜੀ।
ਰਜੇਸ਼ ਜੀ, ਕੀ ਮਾਮਲਾ ਹੈ ਕਿ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਜਿੱਥੇ ਆਪਾਂ ਪਲਾਟ 'ਚ ਖੜੇ ਹਾਂ, ਕੀ ਉਹਨਾਂ ਮਾਲਕਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਹੋ?
ਵੀਰ ਜੀ, ਮਾਮਲਾ ਇਹ ਹੈ, ਅਸੀਂ ਰਾਤ ਦਾ ਟਾਈਮ ਸੀਗਾ, ਰਾਤ ਦਾ ਸਾਢੇ ਨੌ ਵਜੇ ਦਾ ਟਾਈਮ ਸੀ ਜੀ। ਰਾਤ ਨੂੰ ਸਾਢੇ ਨੌ ਵਜੇ ਜਦ ਵੇਖਿਆ ਜੀ, ਉਰੇ ਕੁਛ ਸੌਂਦੇ ਵੀ ਨਹੀਂ ਰਾਤ ਨੂੰ। ਤੇ ਉਸ ਤੋਂ ਬਾਅਦ ਵਿੱਚ ਜਦ ਅਸੀਂ- ਅਸੀਂ ਵੇਖਿਆ, ਇੱਥੇ ਨਾ ਕੰਧ ਟੱਪ ਕੇ ਉੱਪਰ ਸਾਡੇ ਕੋਠੇ ਚੜ੍ਹਨ ਲੱਗੇ ਸੀਗੇ ਜੀ।
ਕਿ ਵੀ ਜਿੱਥੇ ਇਹ ਪਲਾਟ ਹੈ, ਪਲਾਟ ਦੇ ਆ ਪਿਛਲੀ ਕੰਧ ਤੋਂ ਤੁਹਾਡੇ ਪਿੱਛੇ ਰਿਹਾਇਸ਼ ਹੈ, ਉੱਥੇ ਚੜਨ ਲੱਗੇ ਸੀਗੇ?
ਹਾਂ, ਪਿੱਛੇ ਹੈ ਜੀ, ਉੱਥੇ ਚੜ੍ਹਨ ਲੱਗੇ ਸੀ ਜੀ। ਜਦ ਇਹ ਪੰਜ ਤੋਂ ਛੇ ਜਣੇ ਸੀ ਜੀ।
ਕੌਣ ਸੀ ਤੇ ਕਿੰਨੇ ਕੁ ਜਾਣੇ ਸੀ? ਉਹ ਜੀ।
ਹਾਂਜੀ। ਜਦ ਦੇਖਿਆ ਦੋ ਜਣੇ ਚੜ੍ਹਨ ਲੱਗੇ ਸੀ, ਬਾਕੀ ਉਰੇ ਖੜੇ ਸੀ ਚਾਰ ਜਣੇ ਜੀ। ਅਸੀਂ ਜਦ ਉਹਨਾਂ ਨੂੰ ਦਬਕਾ ਮਾਰਿਆ ਜਾਂ ਕੁਛ ਕੀਤਾ, ਉਹ ਉਹਨਾਂ ਨੇ ਡਰਦੇ ਮਾਰੇ ਉਹ ਨੀਚੇ ਆ ਗਏ। ਉਹ ਕਹਿੰਦੇ ਜੋ ਤੁਸੀਂ ਕਰਨਾ ਕਰ ਲਓ।
ਜਿਹੜੇ ਤੁਹਾਡੇ ਇੱਧਰ ਘਰ 'ਚ ਵੜਨ ਲੱਗੇ ਸੀਗੇ?
ਜੇ ਵੜਨ ਲੱਗੇ ਸੀਗੇ ਜੀ, ਹਾਂਜੀ।
ਹਾਂ।
ਉਹ ਕਹਿੰਦੇ ਜੋ ਕਰਨਾ ਕਰ ਲਓ। ਤੇ ਉਸ ਤੋਂ ਬਾਅਦ ਵਿੱਚ ਵੀ ਅਸੀਂ ਪੰਜ ਛੇ ਜਣੇ ਮੁਹੱਲਾ ਵਾਸੀ, ਕੁਛ ਲੇਡੀਜ਼ ਸਾਰੇ ਇਕੱਠੇ ਹੋ ਗਏ ਸੀ, ਬਾਹਰ ਸੜਕ ਤੇ ਆ ਗਏ। ਜੋ ਬਾਹਰ ਸੜਕ ਤੇ ਆ ਗਏ, ਉਸ ਤੋਂ ਬਾਅਦ ਅਸੀਂ ਅੰਦਰ ਵੜ ਕੇ ਵੇਖਿਆ ਜੀ, ਉਹਨਾਂ ਸਭ ਨੂੰ ਅਸੀਂ ਬਾਹਰ ਕੱਢਤਾ ਜੀ। ਜੋ ਬਾਹਰ ਕੱਢਿਆ ਹੋਇਆ ਤੇ ਉਸ ਤੋਂ ਬਾਅਦ ਵੀ ਇਹ ਜੋ ਅਸੀਂ ਬਾਹਰ ਕੱਢੇ ਜੀ, ਇਹ ਕਹਿੰਦੇ ਵੀ ਤੁਹਾਡੇ ਬੁੜੇ ਜਗ੍ਹਾ ਇਹ ਵੀ ਅਸੀਂ ਤਾਂ ਪਾਵਾਂਗੇ ਉਰੇ, ਜੋ ਮਰਜ਼ੀ ਕਰ ਲਓ। ਅਸੀਂ ਕਿਹਾ ਜਦ
ਕਿ ਵੀ ਜਿੱਥੇ ਕਿ ਵੀ ਇਹ ਖਾਲੀ ਪਲਾਟ ਹੈ, ਤੁਹਾਡੀ ਜਗ੍ਹਾ ਨਹੀਂ ਹੈ, ਅਸੀਂ ਇੱਥੇ ਹੀ ਸੌਵਾਂਗੇ।
ਹਾਂ, ਇੱਥੇ ਸਮਾਂ ਜੋ ਕਰਨਾ ਕਰ ਲਓ। ਅਸੀਂ ਅੱਗੇ ਕੋਈ ਵੀ ਉਦੋਂ ਸਾਡੇ ਚੋਰੀਆਂ ਹੁੰਦੀਆਂ, ਤੁਸੀਂ ਬਾਹਰ ਵਗ ਜਾਓ, ਬਾਹਰ ਜਿੱਥੇ ਮਰਜ਼ੀ ਸੋ ਜਾਓ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹੂੰ।
ਤੇ ਉਸ ਤੋਂ ਬਾਅਦ ਜੀ ਇਹ ਕਹਿੰਦੇ ਵੀ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਉਰੀ ਪਾਵਾਂਗੇ, ਜੋ ਕਰਨਾ ਕਰ ਲਓ। ਅਸੀਂ ਮਗਰ ਦੋ ਮੁਲਾਜ਼ਮ ਪੁਲਿਸ ਦੇ ਲੰਘ ਰਹੇ ਸੀਗੇ ਜੀ, ਅਸੀਂ ਉਹਨਾਂ ਨੂੰ ਰੋਕ ਕੇ
ਸਾਰੇ ਦੱਸਿਆ ਉਹਨਾਂ ਨੂੰ
ਸਾਰੇ ਨੂੰ ਦੱਸਿਆ ਵੀ ਇਹ ਗੱਲ ਹੋ ਰਹੀ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਵੀ ਉਹਨਾਂ ਨੇ ਅਸੀਂ ਇੱਕ ਬੰਦਾ ਨਾਲ ਬਿਠਵਾਤਾ ਉਹਨਾਂ ਦੇ ਨਾਲ ਹੀ, ਜਾਂ ਵਿੱਚ ਇਹਨਾਂ ਦੇ ਮੇਨ ਸੀਗੀ, ਉਹਨੂੰ ਲੈ ਗਈ।
ਕਿ ਵੀ ਉਹਨੂੰ ਲੈ ਗਏ ਪੁਲਿਸ ਵਾਲੇ।
ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਇਆ ਕੀ ਨਾ ਹੋਇਆ ਜੀ।
ਤੁਸੀਂ ਮੰਗ ਕੀ ਚਾਹੁੰਦੇ ਹੋ ਹੁਣ ਤੁਸੀਂ?
ਮੰਗ ਅਸੀਂ ਇਹ ਚਾਹੁੰਦੇ ਹਾਂ ਵੀਰ ਜੀ, ਜਾਂ ਤਾਂ ਇਹਦੇ ਅੱਗੇ ਕੋਈ ਕੰਧ ਹੋ ਜਾਏ ਜੀ, ਜਾਂ ਇਸ ਨੂੰ ਕੋਈ ਸਵਾਰ ਕੇ ਜਾਂ ਕੁਝ ਬਣਾਇਆ ਜਾਵੇ ਜੀ। ਵੀ ਜ਼ਿਆਦਾ ਚੋਰੀ ਜਿਹੀ ਘਟਨਾਵਾਂ ਹੁੰਦੀਆਂ ਨੇ, ਸਾਰਾ ਮਹੱਲਾ ਦੁਖੀ ਹੁੰਦਾ ਜੀ। ਇਹ ਤੋਂ ਜੋ ਵੀ ਹੋਵੇ ਜੀ ਸਹੀ ਹੋ ਜਾਵੇ ਜੀ, ਕੋਈ ਐਸੀ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜਾ ਇਹ ਪਲਾਟ ਪਿਆ ਹੈ, ਇਹਦੇ ਪਲਾਟ ਮਾਲਕਾਂ ਨੂੰ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਵੀ ਜਾਂ ਤਾਂ ਇਸ ਦੀ ਚਾਰ ਦੀਵਾਰੀ ਕਿ ਵੀ ਪਰਮਾਨੈਂਟ ਕਰ ਦਿਓ ਕਿ ਵੀ ਇਹਦੇ ਅੰਦਰ ਕੋਈ ਆ ਜਾ ਨਾ ਸਕੇ, ਤੇ ਜਿਹੜੀ ਇਹਦੇ ਉੱਪਰ ਕੰਧ ਹੈ, ਕੰਧ ਦੇ ਉੱਤੇ ਕੋਈ ਐਸਾ ਕੰਚ ਕੁੰਚ ਜਾਂ ਤਾਰਾਂ ਲਗਵਾ ਦੇਣ ਕਿ ਵੀ ਗਲਤ ਅਨਸਰ ਐਂਟਰ ਨਾ ਕਰ ਸਕਣ, ਕਿ ਵੀ ਜਿਹੜੀ ਚੋਰੀ ਦੀਆਂ ਵਾਰਦਾਤਾਂ ਵਾਪਰੀਆਂ ਨੇ ਤੁਹਾਡੇ ਜਿਹੜੇ ਰਾਤ ਨੂੰ ਜਿਹੜੇ ਪੰਜ ਚਾਰ ਜਣੇ ਜਾਣ ਲੱਗੇ ਸੀਗੇ ਉੱਧਰ ਤੁਹਾਡੇ ਘਰਾਂ ਕੰਨੀ, ਕਿ ਵੀ ਉੱਧਰ ਨਾ ਜਾਣ।
ਹਾਂਜੀ, ਐਂਟਰ ਨਾ ਹੋਵੇ ਜੀ। ਹਾਂਜੀ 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 ਜੀ।
ਇਹ ਮੰਗ ਹੈ ਤੁਹਾਡੀ?
ਇਸ ਤੋਂ ਬਾਅਦ ਵੀਰ ਜੀ ਅਸੀਂ ਇਹਨਾਂ ਕੋਲ ਨਮਾਦੇ ਦੀ ਜਗ੍ਹਾ ਹੈ ਜਿਨ੍ਹਾਂ ਦੀ ਹੈਗੀ ਹੈ ਜੀ, ਅਸੀਂ ਜਾਣ
ਜਿਹੜੇ ਇਹਦੇ ਮਾ- ਜਿਹੜੇ ਇਹਦੇ ਮਾਲਕ ਨੇ, ਕਿੱਥੇ ਦੇ ਨੇ ਉਹ?
ਇਹ ਨਮਾਦੇ ਰਹਿੰਦੇ ਵੀਰ ਜੀ।
ਨਮਾਦਾਂ ਦੇ ਨੇ ਜੀ।
ਹਾਂਜੀ, ਅਸੀਂ ਇਹਨਾਂ ਕੋਲ ਜਾਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਨਾਂ ਦਾ ਘਰ ਟਿਕਾਣਾ ਕੁਛ ਨਹੀਂ ਲੱਭਿਆ ਜੀ।
ਓਕੇ।
ਹਾਂਜੀ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨ ਜੀ, ਕੀ ਮਾਮਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਜੀ, ਇਹਨਾਂ ਨਾਲ ਬਣਦੀ ਬਣਦੀ ਕਾਰਵਾਈ ਕੀਤੀ ਜਾਵੇ ਵੀ ਜਿਹੜੇ ਇੱਥੇ ਬੰਦੇ ਪੈਂਦੇ ਨੇ ਇੱਥੇ, ਪਹਿਲੀ ਗੱਲ ਇੱਥੇ ਇਹਨਾਂ ਨੂੰ ਸੌਣਾ ਨਹੀਂ ਚਾਹੀਦਾ ਜੀ। ਸਭ ਤੋਂ ਖਤਰੇ ਵਾਲਾ ਕੰਮ ਹੈ ਜੀ ਇਹ, ਖੰਡਰ ਜਗ੍ਹਾ ਜੀ ਇਹ, ਠੀਕ ਹੈ ਜੀ। ਔਰ ਇੱਥੇ ਕੋਈ ਕੋਈ ਇੱਥੇ ਬੰਦਾ ਕੋਈ ਆਉਂਦਾ ਜਾਂਦਾ ਨਹੀਂ ਹੈਗਾ।
ਜਾਂ ਤਾਂ ਇਹ ਜਗ੍ਹਾ ਦਾ ਕੋਈ ਨਾ ਕੋਈ ਹੱਲ ਕਰੇ। ਇੱਥੋਂ ਵੀ ਪੁਲਿਸ ਵਾਲਾ ਨਹੀਂ ਕੋਈ ਆ ਕੇ ਚੈੱਕ ਕਰਦਾ ਹੈਗਾ। ਸ- ਸ- ਸਮਾਣੇ ਸ਼ਹਿਰ ਦੀ ਜਿਹੜੀ ਪੁਲਿਸ ਵਾਲਾ ਬਿਲਕੁਲ ਸੁੱਤੀ ਵੀ ਹੈ ਜੀ, ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ ਇਹਨਾਂ ਦੀ। ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਇਹਨਾਂ ਦੇ।
ਕਿ ਵੀ ਇੱਥੇ ਕੋਈ ਵੀ ਗਲਤ ਅਨਸਰ ਆ ਕੇ ਲੁਕ ਸਕਦਾ ਹੈ, ਕੋਈ ਵੀ ਇੱਥੇ ਵਾਰਦਾਤ ਨੂੰ ਅੰਜਾਮ ਦੇ ਕੇ ਇੱਥੇ ਆ ਸਕਦੇ ਨੇ।
ਕੁਝ ਵੀ ਹੋ ਸਕਦਾ ਇੱਥੇ, ਕੋਈ ਇੱਥੇ ਗਿਰ ਜੇ, ਕੋਈ ਉੱਤੋਂ ਬਿ- ਬਿਲਡਿੰਗ ਉਹਨਾਂ ਉੱਪਰ ਗਿਰ ਜੇ, ਫਿਰ ਕਹਿਣਗੇ ਸਾਡਾ ਬੰਦਾ ਮਰ ਗਿਆ, ਸਾਡਾ ਉਹ ਹੋ ਗਿਆ। ਹੁਣ ਇਹ ਕੁਝ ਨਹੀਂ ਕਰਦੇ ਇਸ ਟਾਈਮ ਜਿਹੜੇ ਪੁਲਿਸ ਵਾਲੇ ਨੇ ਇੱਥੇ ਦੇ।
ਕਿ ਤੁਹਾਡੀ ਜਿਹੜੀ ਮੰਗ ਹੈ ਕਿ ਵੀ ਇੱਥੇ ਜਿਹੜੇ ਰਾਤ ਨੂੰ ਕੁਝ ਲੋਕ ਇੱਥੇ ਸੌਂਦੇ ਨੇ, ਇੱਥੇ ਨਾ ਪੈਣ ਤੇ ਪੁਲਿਸ ਉਹਨਾਂ ਦੀ ਜਾਂਚ ਪੜਤਾਲ ਕਰੇ ਕਿ ਵੀ ਕੌਣ ਲੋਕ ਨੇ ਉਹ।
ਜਾਂਚ ਪੜਤਾਲ ਕਰੇ। ਹਾਂਜੀ ਹਾਂਜੀ, ਇਹ ਸਮਾਣੇ ਸ਼ਹਿਰ ਦੀ ਪੁਲਿਸ ਨੂੰ ਬਿਲਕੁਲ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਲੱਗਦੀ ਇਹਨਾਂ ਦੀ। ਕੋਈ ਮਹੱਲਾ ਜੀ, ਇਹ ਸਾਡਾ ਆਪਣਾ ਭਾਈ, ਸਾਡਾ ਗੁਆਂਢੀ ਭਾਈ ਹੈ ਜੀ, ਠੀਕ ਹੈ ਜੀ। ਇਹਨਾਂ ਦੇ ਘਰੇ ਕੁਝ ਵੀ ਆ ਕੇ ਕਰ ਬੰਦਾ ਕੋਈ ਉਨੀ ਉਨੀ ਕੀ ਕੋਈ ਗੱਲ ਕਰਦੇ, ਇਸ ਤਰ੍ਹਾਂ ਦੀ ਗੱਲ ਕਰਦੇ, ਫਿਰ ਬੰਦਾ ਇਸ ਚੀਜ਼ ਦਾ ਕੌਣ ਜ਼ਿੰਮੇਵਾਰ ਹੈ ਜੀ? ਇਸ ਦਾ ਕੋਈ ਕੋਈ ਜ਼ਿੰਮੇਵਾਰ ਨਹੀਂ ਹੈਗਾ ਇਸ ਚੀਜ਼ ਦਾ ਜੀ।
ਕਿ
ਬਹੁਤ ਗੱਲ ਕਰਦੇ ਹਾਂ।
ਬਿਲਡਿੰਗ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ, ਇਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਕੋਈ ਵੀ ਗਲਤ ਅਨਸਰ ਇੱਥੇ ਜੋ ਕੋਈ ਵਾਰਦਾਤ ਨੂੰ ਅੰਜਾਮ ਦੇ ਕੇ ਰਾਤ ਬਰਾਤੇ ਕੁਝ ਲੋਕ ਇੱਥੇ ਠਹਿਰਦੇ ਨੇ, ਪ੍ਰਸ਼ਾਸਨ ਨੂੰ ਚਾਹੀਦਾ ਹੈ ਉਹਨਾਂ ਵੱਲ ਧਿਆਨ ਦੇਣ ਕਿ ਵੀ ਕੌਣ ਲੋਕ ਨੇ ਜਿਹੜੇ ਇੱਥੇ ਰਾਤ ਨੂੰ ਕੁਝ ਦਿਨਾਂ ਤੋਂ ਆ ਕੇ ਇੱਥੇ ਸੌਂਦੇ ਨੇ। ਜਿਹੜੇ ਸੌਂਦੇ ਨੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਵੀ ਇਹ ਖੰਡਰ ਜਿਹੜੀ ਬਿਲਡਿੰਗ ਬਣੀ ਹੋਈ ਹੈ, ਇੱਥੇ ਕੋਈ ਆਂਦਾ ਜਾਂਦਾ ਨਹੀਂ ਹੈ ਤੇ ਇਸ ਬਿਲਡਿੰਗ ਤੇ ਕੋਈ ਸ਼ੱਕ ਵੀ ਨਹੀਂ ਕਰਦਾ ਹੈਗਾ ਕਿ ਵੀ ਹਰ ਕੋਈ ਇਹੀ ਸੋਚਦਾ ਕਿ ਵੀ ਖੰਡਰ ਹਾਲਤ ਦੇ ਵਿੱਚ ਬਿਲਡਿੰਗ ਹੈ, ਇੱਧਰ ਕੋਈ ਸ਼ੱਕ ਸ਼ੁਬਾ ਨਹੀਂ ਜਾਂਦਾ ਹੈਗਾ। ਤੇ ਮੁਹੱਲਾ ਵਾਸੀਆਂ ਨੇ ਮੰਗ ਕੀਤੀ ਹੈ ਕਿ ਵੀ ਜਿਹੜੇ ਇਹ ਬਿਲਡਿੰਗ ਦੇ ਮਾਲਕ ਨੇ ਉਹਨਾਂ ਨੂੰ ਚਾਹੀਦਾ ਕਿ ਵੀ ਇਸ ਵੱਲ ਗੌਰ ਕਰਨ, ਜਾਂ ਤਾਂ ਇਸ ਦੀ ਚਾਰ ਦੀਵਾਰੀ ਕਰ ਦੇਣ, ਚਾਰ ਦੀਵਾਰੀ ਤੋਂ ਇਲਾਵਾ ਕਰਨ ਤੋਂ ਬਾਅਦ ਕਿ ਵੀ ਮੁਹੱਲਿਆਂ ਨੂੰ ਸਾਹ ਇਸ ਗੱਲ ਦਾ ਆਏਗਾ ਕਿ ਵੀ ਕੋਈ ਵਾਰਦਾਤ ਨੂੰ ਜੇ ਅੰਜਾਮ ਦਿੱਤਾ ਜਾਂਦਾ ਹੈ, ਤਾਂ ਉਹ ਉਹਨਾਂ ਦਾ ਕਹਿਣਾ ਹੈ ਕਿ ਵੀ ਨੁਕਸਾਨ ਵੀ ਹੋ ਸਕਦਾ, ਕਿਸੇ ਦੀ ਕੀਮਤੀ ਜਾਨ ਵੀ ਜਾ ਸਕਦੀ ਹੈ। ਉਹਨਾਂ ਮੁਹੱਲਾ ਵਾਸੀਆਂ ਨੇ ਮੰਗ ਕੀਤੀ ਹੈ ਕਿ ਵੀ ਇਹ ਜਿਹੜਾ ਜਿਨ੍ਹਾਂ ਦੀ ਬਿਲਡਿੰਗ ਹੈ, ਜਾਂ ਤਾਂ ਉਹ ਇਸ ਦੇ ਵੱਲ ਚਾਰ ਦੀਵਾਰੀ ਕਰ ਦੇਣ, ਚਾਰ ਦੀਵਾਰੀ ਕਰ ਦੇਣ, ਨਹੀਂ ਤਾਂ ਉਹ ਜਿੱਥੇ ਇਹਨਾਂ ਦੇ ਖੁੱਲੇ ਮੰਡੀ ਵਾਲੇ ਪਾਸੋਂ ਮੇਨ ਰੋਡ ਤੋਂ ਰਸਤੇ ਨੇ, ਉੱਥੇ ਦਰਵਾਜ਼ੇ ਦਰੂਜਿਆਂ ਦਾ ਇੰਤਜ਼ਾਮ ਕਰ ਦੇਣ। ਇਹ ਹੈ ਉਹ ਕੰਧ ਜਿੱਥੋਂ ਰਾਤ ਨੂੰ ਕੁਝ ਰਜੇਸ਼ ਕੁਮਾਰ ਤੇ ਗਗਨਦੀਪ ਨੇ ਦੱਸਿਆ ਕਿ ਵੀ ਪੰਜ ਚਾਰ ਮੁੰਡੇ ਸੀ ਜਿਨ੍ਹਾਂ ਨੇ ਕੰਧ ਟੱਪ ਕੇ ਉਧਰ ਘਰਾਂ ਦੇ ਵਿੱਚ ਐਂਟਰ ਹੋਏ। ਐਂਟਰ ਹੋਣ ਦਾ ਮਤਲਬ ਹੀ ਉਹਨਾਂ ਦਾ ਕੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਚੋਰੀ ਕਰਨਾ ਸੀ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਾਂਚ ਕਰੇ ਸਮਾਂ ਰਹਿੰਦੇ, ਕਿ ਤਾਂ ਜੋ ਕੋਈ ਜੇ ਘਟਨਾ ਵਾਪਰਦੀ ਹੈ ਤਾਂ ਇਸ ਚੀਜ਼ ਵੱਲ ਕਿਸੇ ਦਾ ਕੀਮਤੀ ਜਾਨ ਜਾਂ ਕੋਈ ਵੀ ਨੁਕਸਾਨ ਹੋ ਸਕਦਾ, ਉਸ ਅ, ਨੁਕਸਾਨ ਜਾਂ ਹਾਦਸਾ ਵਾਪਰਨ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਜਾਂਚ ਕੀਤੀ ਜਾਵੇ।
ਹਾਂਜੀ ਵੀਰ ਜੀ, ਗੱਲ ਇਹ ਹੈ ਜੇ ਇਹ ਖੰਡਰ ਪਲਾਟ ਪਿਆ ਜੀ, ਇਹਦੇ ਵਿੱਚ ਹੁਣ ਸਾਡੇ ਘਰ ਦੇ ਵਿੱਚ ਅੱਜ ਚੋਰ ਪੈ ਗਈ। ਚਲੋ ਉਸ ਤੋਂ ਬਾਅਦ ਦੇ ਵਿੱਚ ਇਹ ਖੰਡਰ ਪਲਾਟ ਪਿਆ, ਕੱਲ੍ਹ ਨੂੰ ਕੋਈ ਜਾਨਵਰ ਸੱਪ ਵਗੈਰਾ ਜਾਂ ਕੁਛ ਕੋਈ ਆਉਂਦਾ ਹੈ, ਉੱਤੇ ਕੋਈ ਚੜ੍ਹਦਾ ਜੀ, ਸਾਡੇ ਘਰੇ ਉਹਨੇ ਜਾਣਾ ਜੀ। ਉਸ ਤੋਂ ਬਾਅਦ ਜੇ ਕੋਈ ਉਹਦਾ ਨੁਕਸਾਨ ਹੁੰਦਾ, ਉਹਦਾ ਨੁਕਸਾਨ ਦਾ ਮਾਲਕ ਮਾਲਕ ਹੀ ਹੋਊਗਾ ਜੀ ਕੋਈ। ਉਸ ਤੋਂ ਪਹਿਲਾਂ ਹੀ ਕੋਈ ਕਾਰਵਾਈ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਜੇ ਕਿ ਜਿਵੇਂ ਇੱਥੇ ਜਾਨਵਰ ਵਗੈਰਾ ਕੁਝ ਵੀ ਨਹੀਂ, ਤਾਂ ਜੇ ਕੋਈ ਅ, ਕਿਸੇ ਦੀ ਕੀਮਤੀ ਜਾਨ ਜਾਂਦੀ ਹੈ ਤਾਂ ਫਿਰ ਉਹਦਾ ਕਿ ਵੀ ਇਹ ਬਿਲਡਿੰਗ ਦੇ ਮਾਲਕ ਹੋਣਗੇ ਜ਼ਿੰਮੇਵਾਰ।
ਹਾਂਜੀ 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 ਉਸ ਤੋਂ ਬਾਅਦ ਦੇ ਵਿੱਚ ਜੇ ਕੋਈ ਕੋਈ ਉਨੀਕੀ ਗੱਲ ਹੁੰਦੀ ਹੈ ਤਾਂ ਮਾਲਕ ਦੇ ਹ- ਉਹ ਚ ਆਏਗੀ ਜੀ, ਸਾਡਾ ਤਾਂ ਸਾਰਾ ਨੁਕਸਾਨ ਹੋ ਜਾਏਗਾ ਜੀ, ਜਾਨੀ ਮਾਲੀ ਨੁਕਸਾਨ ਹੁੰਦਾ ਜਿਹੜਾ ਜੀ। ਉਸ ਤੋਂ ਬਾਅਦ ਜੀ ਅਸੀਂ ਤਾਂ ਮਾਲਕ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਇਸ ਤੋਂ ਪਹਿਲਾਂ ਵੀ ਆਪਣਾ ਇਸ ਵੱਲ ਪਲਾਟ ਵੱਲ ਧਿਆਨ ਦੇਣ ਜੀ, ਤਾਂ ਕਿ ਚੋਰੀ ਤੋਂ ਚੋਰੀ ਹੋਣ ਤੋਂ ਬਚਾਅ ਹੋ ਸਕੇ ਜੀ।
ਇਸ ਵੱਲ ਧਿਆਨ ਦੇਣ ਆਪਣਾ। ਗਗਨਦੀਪ,
ਉਦਣ ਵੀ ਕੀਤੇ ਇਹ।
ਬਹੁਤ ਹੀ ਖਸਤਾ ਹਾਲਤ ਦੇ ਵਿੱਚ ਇਹ ਬਿਲਡਿੰਗ ਹੋ ਚੁੱਕੀ ਹੈ। ਦੇਖ ਸਕਦੇ ਹੋ ਜਿਹੜੀ ਖਸਤਾ ਹਾਲਤ ਬਿਲਡਿੰਗ ਹੈ, ਬਿਲਡਿੰਗ ਦੇ ਨਾਲ ਹੀ ਨਾਲ ਲੱਗਦੇ ਮਕਾਨ ਨੇ, ਮਕਾਨ ਵੀ ਕਿੰਨੀ ਕੁ ਪੰਜ ਪੰਜ ਸੱਤ ਸੱਤ ਫੁੱਟ ਦੀ ਉਚਾਈ ਤੇ ਨੇ। ਕੋਈ ਵੀ ਇੱਥੇ ਗਲਤ ਅਨਸਰ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਵੱਲ ਸਮਾਂ ਰਹਿੰਦੇ ਪਹਿਲਾਂ ਹੀ ਗੌਰ ਕੀਤਾ ਜਾਵੇ ਤਾਂ ਬਹੁਤ ਵਧੀਆ, ਤਾਂ ਜੋ ਕਿਸੇ ਦੀ ਅ, ਘਰ ਚੋਰੀ ਦਾ ਨੁਕਸਾਨ ਜਾਂ ਕਿਸੇ ਦੀ ਕੀਮਤੀ ਜਾਨ ਨਾਲ ਹਾਦਸਾ ਨਾ ਵਾਪਰੇ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਸਾਡੇ ਵੀ ਚੋਰੀ ਹੋਣ ਲੱਗੀ ਰਾਤ, ਐਵੇਂ ਕਹਿੰਦੇ ਰਹਿੰਦੇ ਨੇ।